ਬੀਤੇ ਦਿਨੀ ਅਦਾਕਾਰਾ ਤਾਨੀਆ ਦੇ ਪਿਤਾ ਡਾਕਟਰ ਅਨਿਲ ਕੰਬੋਜ ਨੂੰ ਦੋ ਅਣਪਛਾਤੇ ਵਿਅਕਤੀਆਂ ਦੇ ਵੱਲੋਂ ਕਲੀਨਿਕ 'ਚ ਦਾਖਲ ਹੋ ਕੇ ਗੋਲੀਆਂ ਮਾਰ ਦਿੱਤੀਆਂ ਗਈਆਂ ਤੇ ਉਹ ਗੰਭੀਰ ਜ਼ਖਮੀ ਹੋ ਗਏ। ਉਸ ਨੂੰ ਲੈ ਕੇ ਸਿਹਤ ਵਿਭਾਗ ਵੀ ਲਗਾਤਾਰ ਐਕਟਿਵ ਨਜ਼ਰ ਆ ਰਿਹਾ ਹੈ। ਸਿਹਤ ਮੰਤਰੀ ਡਾਕਟਰ ਬਲਬੀਰ ਅੱਜ ਖੁਦ ਮੋਗਾ ਦੇ ਕਸਬਾ ਕੋਟ ਈਸੇ ਖਾਂ ਵਿਖੇ ਪਹੁੰਚੇ, ਜਿੱਥੇ ਹਮਲਾਵਰਾਂ ਨੇ ਗੋਲੀਆਂ ਦਾ ਸ਼ਿਕਾਰ ਹੋਏ ਡਾਕਟਰ ਅਨਿਲ ਕੰਬੋਜ ਦਾ ਪਰਿਵਾਰ ਸੀ ਤੇ ਉਹਨਾਂ ਦੇ ਨਾਲ ਮਿਲੇ ਤੇ ਉਹਨਾਂ ਨੂੰ ਵਿਸ਼ਵਾਸ ਦਿਵਾਇਆ ਕਿ ਹਰ ਸੰਭਵ ਸਹਾਇਤਾ ਜਿਹੜੀ ਹੈ ਉਹ ਅਸੀਂ ਤੁਹਾਨੂੰ ਮੁਹੱਈਆ ਕਰਵਾਵਾਂਗੇ ਤੇ ਉਸ ਤੋਂ ਬਿਨਾਂ ਅਸੀਂ ਕੋਸ਼ਿਸ਼ ਕਰਾਂਗੇ ਕਿ ਡਾਕਟਰ ਅਨਿਲ ਕੰਬੋਜ ਨੂੰ ਜਲਦ ਤੋਂ ਜਲਦ ਠੀਕ ਹੋ ਜਾਣ, ਪੂਰਨ ਤੌਰ ਤੇ ਟਰੀਟਮੈਂਟ ਜਿਹੜਾ ਹੈ ਉਹਨਾਂ ਨੂੰ ਦਿੱਤਾ ਜਾਵੇਗਾ। ਹੋਰ ਇਸ ਮਾਮਲੇ ਨੂੰ ਲੈ ਕੇ ਕੀ ਕੁਝ ਬੋਲੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ, ਆਓ ਸੁਣਦੇ ਹਾਂ।
ਡਾਕਟਰ ਅਨਿਲ ਕੰਬੋਜ ਜੀ ਇੱਕ ਬਹੁਤ ਡੈਡੀਕੇਟਡ ਡਾਕਟਰ ਹੈ ਔਰ ਕੋਟ ਈਸੇ ਖਾਂ 'ਚ ਬਹੁਤ ਲੰਬੇ ਸਮੇਂ ਤੋਂ ਲੋਕਾਂ ਦੀ ਸੇਵਾ ਕਰਦੇ ਆ ਔਰ ਉਹਨਾਂ ਦਾ ਜਿਹੜਾ ਆਪਣੇ ਉਹਨਾਂ ਦੇ ਫੈਮਿਲੀ ਮੈਂਬਰ ਵੀ, ਉਹਨਾਂ ਦੀ ਡਾਟਰ ਇਨ ਲਾ ਵੀ ਡਾਕਟਰ ਹੈ ਔਰ ਸਾਡੇ ਕੋਲ ਕੰਮ ਕਰਦੀ ਹੈ ਔਰ ਸਮਾਜ ਦੇ ਵਿੱਚ ਉਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ। ਤੇ ਉਹ ਵੈਸੇ ਮਤਲਬ ਸਾਡੇ ਜਿਹੜੇ ਪਾਰਟੀ ਦੇ ਨਾਲ ਵੀ ਜੁੜੇ ਹੋਏ ਸੀ, but that is beside the point. But ਇੱਕ ਐਜ਼ ਏ ਡਾਕਟਰ ਉਹ ਸਮਾਜ ਦੇ ਵਿੱਚ ਬਹੁਤ ਅੱਛੀ ਸੇਵਾ ਕਰ ਰਹੇ ਸੀਗੇ ਤੇ ਬੜੀ ਮਤਲਬ ਇੱਕ ਬਹੁਤ ਜ਼ਿਆਦਾ ਟ੍ਰੈਜਿਕ ਔਰ ਮੰਦਭਾਗੀ ਔਰ ਅਨਫੋਰਚੂਨੇਟ ਜਿਹੜੀ ਇੱਕ ਘਟਨਾ ਹੋਈ ਹੈ ਕਿ ਇੱਕ ਮਰੀਜ਼ ਦੇ ਗਰਭ ਦੇ ਵਿੱਚ ਜਿਹੜੀ ਕਿ ਧੋਖੇਬਾਜ਼ੀ ਹੈ, ਜਿਹੜਾ ਕਿ ਇਨਸਾਨੀਅਤ ਤੋਂ ਗਿਰੀ ਹੋਈ ਗੱਲ ਹੈ ਕਿ ਤੁਸੀਂ ਡਾਕਟਰ ਕੋਲੇ ਇਲਾਜ ਕਰਾਉਣ ਆਉਂਦੇ ਹੋ, ਉਹਨੂੰ ਧੋਖੇ ਨਾਲ ਗੋਲੀ ਮਾਰਦੇ ਹੋ। ਉਹਨਾਂ ਨੇ ਧੋਖੇ ਨਾਲ ਗੋਲੀ ਮਾਰੀ ਹੈ ਔਰ ਉਹਨਾਂ ਦੀ ਜਿਹੜੀ ਹੈਗੀ ਆ ਬੜੀ ਕ੍ਰਿਟੀਕਲ ਇੰਜਰੀ ਹੋਈ ਹੈ। ਇਸ ਵੇਲੇ ਉਹ ਆਪਣੀ ਜਿਹੜੀ ਹੈਗੀ ਆ ਆਈ ਸੀ ਯੂ ਦੇ ਵਿੱਚ ਜਿਹੜੀ ਹੈਗੀ ਆ ਬੜੇ ਕ੍ਰਿਟੀਕਲ ਕੰਡੀਸ਼ਨ 'ਚ ਇੱਥੇ ਪਹੁੰਚੇ ਆ, ਬਟ ਵਾਹਿਗੁਰੂ ਦੀ ਕਿਰਪਾ ਹੋਈ ਕਿ ਠੀਕ ਠਾਕ ਪਹੁੰਚ ਗਏ ਸਾਹ ਲੈਂਦੇ ਹੋਏ ਔਰ ਡਾਕਟਰ ਜਿਹੜੇ ਹੈਗੇ ਆ ਬੈਸਟ ਪੋਸੀਬਲ ਟਰੀਟਮੈਂਟ ਦੇ ਰਹੇ ਆ। ਸੋ ਮੇਰਾ ਆਉਣ ਦਾ ਮਕਸਦ ਇਹ ਸੀਗਾ ਵੀ ਜੇ ਉਹਨਾਂ ਦੀ ਟਰੀਟਮੈਂਟ ਦੇ ਵਿੱਚ ਕੋਈ ਹੋਰ ਆਪਾਂ ਕਿਸੇ ਚੀਜ਼ ਦੀ ਲੋੜ ਹੈ ਤੇ ਅਸੀਂ ਜਿਹੜੀ ਆਨਲਾਈਨ ਜਿਹੜੀ ਹੈਗੀ ਆ ਕੰਸਲਟੇਸ਼ਨ, ਜਿਹੜੇ ਦਇਆਨੰਦ ਮੈਡੀਕਲ ਕਾਲਜ ਦੇ ਜਿਹੜੇ ਸਾਰੇ ਸੁਪਰ ਸਪੈਸ਼ਲਿਸਟ, ਚਾਹੇ ਕਾਰਡੀਓਲੋਜੀ ਦੇ ਡਾਕਟਰ ਬਿਸ਼ਪ ਮੋਹਨ ਹੈ, ਕ੍ਰਿਟੀਕਲ ਕੇਅਰ ਦੇ ਜਿੰਨੇ ਵੀ ਜਿਹੜੇ ਟੌਪ ਮੋਸਟ ਉਹਨਾਂ ਦੇ ਸਰਜਨ ਹੈ, ਉਹਨਾਂ ਦੀ ਸਾਰਿਆਂ ਦੀ ਜਿਹੜੇ ਇੱਥੇ ਦੇ ਸਰਜਨਸ ਹੈ, ਉਹਨਾਂ ਦੇ ਆਪਸ ਦੇ ਵਿੱਚ ਇੱਕ ਟੈਲੀ ਕੰਸਲਟੇਸ਼ਨ ਕਰਕੇ ਉਹਦੀ ਲਗਾਤਾਰ ਉਹ ਮੋਨੀਟਰਿੰਗ ਵੀ ਕਰਨਗੇ। ਸੋ ਸਾਡੀ ਕੋਸ਼ਿਸ਼ ਹੈ ਕਿ ਇਹਨਾਂ ਨੂੰ ਬੈਸਟ ਪੋਸੀਬਲ ਟਰੀਟਮੈਂਟ ਦੇ ਕੇ ਇਹਨਾਂ ਦੀ ਜਾਨ ਬਚਾਈ ਜਾਵੇ ਔਰ ਸਾਡੀਆਂ ਪ੍ਰੇਅਰਸ ਵੀ ਔਰ ਸਾਡੀ ਜਿਹੜੀ ਸਮੁੱਚੀ ਲੀਡਰਸ਼ਿਪ ਹੈ, ਕੱਲ੍ਹ ਹੀ ਸਾਡੇ ਮਾਨਯੋਗ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਔਰ ਭਗਵੰਤ ਮਾਨ ਜੀ, ਉਹਨਾਂ ਨੇ ਵੀ ਕਿਹਾ ਕਿ ਡਾਕਟਰ ਸਾਹਿਬ ਆਪਣੇ ਜਿਹੜੇ ਬੰਦੇ ਹੈਗੇ ਆ ਇਹ ਇੱਕ ਡਾਕਟਰ ਦੇ ਉੱਤੇ ਜਿਹੜਾ ਹੋਇਆ ਹਮਲਾ। ਤੇ ਦੂਜੀ ਗੱਲ ਇਹ ਹੈ ਵੀ ਇਹਨਾਂ ਦੀ ਜਾਨ ਬਚਾਉਣ ਲਈ ਅਸੀਂ ਹਰ ਸੰਭਵ ਕੋਸ਼ਿਸ਼ ਕਰਾਂਗੇ। ਸਾਡੀਆਂ ਪ੍ਰੇਅਰਸ ਵੀ ਇਹਨਾਂ ਦੇ ਨਾਲ ਹੈ ਔਰ ਸਾਡੀ ਹਮਦਰਦੀ ਵੀ ਪਰਿਵਾਰ ਦੇ ਨਾਲ ਹੈ। ਤੇ ਦੂਜੀ ਗੱਲ ਇਹ ਹੈ ਵੀ ਜਿਨ੍ਹਾਂ ਨੇ ਇਸ ਘਿਨਾਉਣੀ ਹਰਕਤ ਨੂੰ, ਜਿਨ੍ਹਾਂ ਨੇ ਧੋਖੇ ਦੇ ਨਾਲ ਇੱਕ ਡਾਕਟਰ ਨੂੰ ਗੋਲੀ ਮਾਰੀ ਆ ਮਰੀਜ਼ ਮਰੀਜ਼ ਬਣ ਕੇ ਜਾ ਕੇ, ਉਹ they will be brought to justice. ਉਹਨਾਂ ਨੂੰ ਇਹੋ ਜਿਹੀ ਸਜ਼ਾ ਦੇਵਾਂਗੇ ਕਿ ਮੁੜ ਕੇ ਕੋਈ ਇਹੋ ਜਿਹੀ ਘਿਨਾਉਣੀ ਹਰਕਤ ਕਰਨ ਦੀ ਸੋਚ ਵੀ ਨਾ ਸਕੇ। ਇਹ ਉਹਨਾਂ ਨੂੰ ਇੱਕ ਐਗਜ਼ਾਮਪਲਰੀ ਪਨਿਸ਼ਮੈਂਟ ਦਿੱਤੀ ਜਾਏਗੀ ਔਰ ਮੈਂ ਜਿਹੜੇ ਨੌਜਵਾਨ ਆ ਜਿਹੜੇ ਗੁੰਮਰਾਹ ਹੋਏ ਆ, ਜਿਨ੍ਹਾਂ ਨੂੰ ਕੋਈ ਨਾ ਕੋਈ ਗਲਤਫਹਿਮੀ ਹੈ, ਉਹਨਾਂ ਨੂੰ ਮੈਂ ਦੱਸਣਾ ਚਾਹੁੰਦਾ ਕਿ ਜਿਹੜੀ ਪੰਜਾਬ ਪੁਲਿਸ ਹੈ ਔਰ ਜਿਹੜੀ ਭਗਵੰਤ ਮਾਨ ਗੌਰਮੈਂਟ ਹੈ, ਸਾਡੀ ਇਹ ਕਮਿਟਮੈਂਟ ਹੈ ਕਿ ਅਸੀਂ ਜਿਹੜਾ ਹੈਗਾ, ਚਾਹੇ ਉਹ ਮਤਲਬ ਗੈਂਗਸਟਰ ਹੋਣ, ਚਾਹੇ ਜਿਹੜੇ ਆਪਣੇ ਨਸ਼ੇ ਦੇ ਵਪਾਰੀ ਹੋਣ, ਉਹਨਾਂ ਨੂੰ ਇਹ ਐਡਵਾਈਸ, ਸਲਾਹ ਵੀ ਹੈ, ਮਸ਼ਵਰਾ ਵੀ ਹੈ ਔਰ ਵਾਰਨਿੰਗ ਵੀ ਹੈ ਕਿ ਉਹ ਜਿੱਥੇ ਮਰਜ਼ੀ ਛੁਪ ਜਾਣ, ਉਹਨਾਂ ਨੂੰ ਲੱਭ ਲਾਂਗੇ, ਉਹਨਾਂ ਨੂੰ ਛੱਡਾਂਗੇ ਨਹੀਂ ਅਸੀਂ। ਔਰ ਅਸੀਂ ਪੰਜਾਬ ਦੇ ਜਿਹੜੇ ਮਤਲਬ ਉਹਨਾਂ ਨੂੰ ਪੰਜਾਬ ਨੂੰ ਬਰਬਾਦ ਕਰਨ ਦੀ ਕਿਸੇ ਵੀ ਤਰੀਕੇ ਦੇ ਨਾਲ ਉਹਨਾਂ ਨੂੰ ਅਸੀਂ ਇਜਾਜ਼ਤ ਨਹੀਂ ਦਿਆਂਗੇ ਔਰ ਉਹਨਾਂ ਨੂੰ ਲੱਭਾਂਗੇ ਔਰ ਇਹੋ ਜਿਹੀ ਸਜ਼ਾ ਦਿਆਂਗੇ ਕਿ ਮਤਲਬ ਉਹਨਾਂ ਦੀਆਂ ਆਉਣ ਵਾਲੀਆਂ ਪੀੜ੍ਹੀਆਂ ਵੀ ਯਾਦ ਰੱਖਣਗੀਆਂ।
ਸਰ, ਪਰਿਵਾਰ ਨਾਲ ਗੱਲ ਹੋਈ ਸਰ, ਕੀ ਕਹਿੰਦੇ ਪਰਿਵਾਰ ਦੀ ਕੀ ਮੰਗ ਹੈ?
ਪਰਿਵਾਰ ਇੱਥੇ ਹੈਗਾ ਜੀ, ਪਰਿਵਾਰ ਸਦਮੇ ਵਿੱਚ ਹੈ ਇਸ ਵੇਲੇ। ਉਹਨਾਂ ਨੂੰ ਅਸੀਂ ਮਤਲਬ ਉਹਨਾਂ ਨੂੰ ਇੰਸ਼ੋਰੈਂਸ ਦਿੱਤੀ ਆ। ਮੇਰੇ ਨਾਲ ਮੇਰੇ ਜਿਹੜੇ ਭਰਾ ਹੈਗੇ ਆ ਜੀ ਦਵਿੰਦਰਜੀਤ ਜੀ ਔਰ ਡਾਕਟਰ ਅਮਨ ਵੀ, ਔਰ ਸਾਰੇ ਜਣੇ ਅਸੀਂ ਤੁਹਾਡੇ ਡਿਪਟੀ ਕਮਿਸ਼ਨਰ, ਐਸ ਐਸ ਪੀ, ਸਾਰੇ ਜਿੰਨੇ ਵੀ ਅਸੀਂ ਸਾਰੇ ਜਿਹੜੇ ਹੈਗੇ ਆ, ਅਸੀਂ ਉਹਨਾਂ ਪਰਿਵਾਰ ਦੇ ਨਾਲ ਖੜ੍ਹੇ ਹਾਂ ਔਰ ਸਾਡੀ ਸਾਰੀ ਸਰਕਾਰ ਪਰਿਵਾਰ ਦੇ ਨਾਲ ਖੜ੍ਹੀ ਹੈ। ਅਸੀਂ ਉਹਨਾਂ ਨੂੰ ਭਰੋਸਾ ਵੀ ਦਵਾਇਆ, ਅਸੀਂ ਕੋਸ਼ਿਸ਼ ਵੀ ਕਰ ਰਹੇ ਹਾਂ, ਮੈਡੀਕਲ ਟਰੀਟਮੈਂਟ ਵੀ ਬੈਸਟ ਪੋਸੀਬਲ ਦੇ ਰਹੇ ਹਾਂ ਔਰ ਉਹਨਾਂ ਦਾ ਜਿਹੜਾ ਸਾਡੀਆਂ ਪ੍ਰੇਅਰਸ ਵੀ ਉਹਨਾਂ ਦੇ ਨਾਲ ਹੈ। ਔਰ ਉਹਨਾਂ ਨੂੰ ਇਹ ਵੀ ਯਕੀਨ ਦਵਾਇਆ ਕਿ ਸਾਡੀ ਜਿਹੜੀ ਸਰਕਾਰ ਹੈ, ਜਿਹੜੀ ਮਾਨ ਗੌਰਮੈਂਟ ਹੈ, ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਇਹ ਦੋਸ਼ੀਆਂ ਨੂੰ ਬਖਸ਼ੇਗੀ ਨਹੀਂ। ਉਹਨਾਂ ਨੂੰ ਜਿਹੜਾ ਉਹਨਾਂ ਦਾ ਲੌਜੀਕਲ ਐਂਡ ਤੱਕ ਜਿਹੜਾ ਉਹਨਾਂ ਨੂੰ they will be brought to justice. ਇਹਨਾਂ ਨੂੰ ਅਸੀਂ ਜਿਹੜਾ ਹੈਗਾ ਇਹਨਾਂ ਨੂੰ ਅਰੈਸਟ ਵੀ ਕਰ ਲਾਂਗੇ ਔਰ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਵੀ ਦਿੱਤੀ ਜਾਏਗੀ ਔਰ ਕੋਰਟ ਕਚਹਿਰੀ ਦੇ ਥਰੂ ਵੀ ਹਾਂ ਸਖਤ ਤੋਂ ਸਖਤ ਸਜ਼ਾ ਦੇ ਕੇ ਉਹਨਾਂ ਨੂੰ ਐਗਜ਼ਾਮਪਲਰੀ ਪਨਿਸ਼ਮੈਂਟ ਦਿੱਤੀ ਜਾਏਗੀ ਤਾਂ ਕਿ ਅੱਗੇ ਤੋਂ ਇਹੋ ਜਿਹੀ ਘਿਨਾਉਣੀ ਹਰਕਤ ਕਰਨ ਲੱਗੇ ਕਿਸੇ ਦੇ ਬੰਦੇ ਦੀ ਵੀ ਰੂਹ ਕੰਬੇ। ਔਰ ਮੈਂ ਨੌਜਵਾਨਾਂ ਨੂੰ ਵੀ ਬੇਨਤੀ ਕਰਦਾ ਕਿ ਤੁਸੀਂ ਚਾਹੇ ਇਹ ਨਸ਼ਾ ਤਸਕਰੀ ਹੈ, ਚਾਹੇ ਇਹ ਗੈਂਗਸਟਰ ਹੈ, ਇਹ ਰਸਤਾ ਛੱਡ ਕੇ ਮੇਨ ਸਟਰੀਮ 'ਤੇ ਆਓ। ਭਗਵੰਤ ਮਾਨ ਗੌਰਮੈਂਟ ਜਿਹੜੀ ਹੈਗੀ ਆ ਉਹ ਲੋਕ ਬੱਚਿਆਂ ਵਾਸਤੇ, ਵਧੀਆ ਰੁਜ਼ਗਾਰ ਵਾਸਤੇ ਔਰ ਪੰਜਾਬ ਦੀ ਖੁਸ਼ਹਾਲੀ ਵਾਸਤੇ ਔਰ ਦਿਨ ਰਾਤ ਅਸੀਂ ਮਿਹਨਤ ਕਰ ਰਹੇ ਹਾਂ। ਅਸੀਂ ਪੰਜਾਬ ਨੂੰ ਜਿਹੜਾ ਹੈਗਾ ਉਹ ਇਸ ਰਾਹ 'ਤੇ ਨਹੀਂ ਜਾਣ ਦਿਆਂਗੇ, ਅਸੀਂ ਪੰਜਾਬ ਨੂੰ ਤਰੱਕੀ ਦੇ ਰਾਹ 'ਤੇ।
ਪੁਲਿਸ ਨਾਲ ਗੱਲ ਹੋਈ ਸਰ, ਕੀ ਕਾਰਨ ਕੀ ਰਿਹਾ, ਅਹ ਕੀ ਸਾਹਮਣੇ ਆਇਆ ਹੈ ਤੱਕ?
ਦੇਖੋ, ਇਹ ਸਾਰੀ ਜਿਹੜੀ ਪੁਲਿਸ ਦੀ ਇਸ ਵੇਲੇ ਇਨਵੈਸਟੀਗੇਸ਼ਨ ਚੱਲਦੀ ਹੈ, ਇਸ ਵੇਲੇ ਮੈਂ ਬਹੁਤਾ ਨਹੀਂ ਕਹਿਣਾ ਚਾਹੁੰਦਾ ਕਾਰਨ ਜੋ।